ਧੁੰਦ ਉਦੋਂ ਦੀ ਉਦਾਂ ਹੀ ਆ ਜਿੱਦਾਂ ਕੱਲ ਸੀਗੀ, ਸੇਮ ਟੂ ਸੇਮ ਅੱਜ ਵੀ। ਦੇਖੋ, ਕੱਲ ਵੀ ਤੁਹਾਨੂੰ ਦਿਖਾਏ ਸੀ, ਸੇਮ ਹੀ ਸੀਨ ਸੀਗਾ। ਆ ਰੌਕਸ ਸਾਡੀ ਲੈ ਰਹੀਆਂ ਨਜ਼ਾਰੇ ਬੈਠੀ। ਪੈ ਜਾ ਪੈ ਜਾ ਪੈ ਜਾ ਪੈ ਜਾ ਤੂੰ, ਠੰਡ ਆ ਗਈ, ਪੈ ਜਾ ਪੈ ਜਾ ਪੈ ਜਾ, ਠੰਡ ਆ ਗਈ। ਚਲ ਆ ਚੰਗਾ, ਬਾਹਰ ਹੀ ਲੈ ਕੇ ਚੱਲਾਂ ਤੈਨੂੰ ਬਾਹਰ। ਚੱਲ। ਓਹੋ ਹੋ ਹੋ, ਗਲੀ 'ਚ ਵੀ ਕੁਛ ਨਹੀਂ ਦਿੰਦਾ। ਦੇਖੋ। Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਕੱਲ ਵਾਂਗੂ ਧੁੰਦ ਉਨੀ ਓ ਪੈ ਰਹੀ ਹੈ ਜਿੰਨੀ ਕੱਲ ਪੈ ਰਹੀ ਸੀਗੀ, ਤੇ ਡਿਊਟੀ ਵੀ ਜਾਣਾਗਾ ਹਨਾ। ਤੇ ਅੱਜ ਹੁਣ ਅੰਦਰ ਦਿਖਾਉਣੇ ਆ ਤੁਹਾਨੂੰ ਵੀ ਕੀ ਕਰ ਰਹੇ ਨੇਗੇ। ਟਾਈਮ ਕੀ ਦੇਖਿਓ ਮਾੜਾ ਜਿਹਾ, ਚੈੱਕ ਕਰੋ ਟਾਈਮ ਕਿੰਨੀ।
ਹੁਣ ਸਰਦੀਆਂ ਚ ਇਹੋ ਜਿਹੇ ਚ ਕੀ ਕਰਨਾ ਨਿਕਲ ਕੇ?
ਰੋਟੀ
ਰੋਟੀ ਬਣ ਜੂਗੀ ਜਾਂ ਤੁਸੀਂ ਜਾਣਾ।
ਬਸ ਮੈਂ ਤਾਂ ਜਾਣਾਗਾ ਹੁਣ 15 ਮਿੰਟ, ਆਹ 8 ਵਜੇ ਨਿਕਲ ਜਾਊਂਗਾ।
ਨਿਕਲਣਾ ਅੱਜ ਸੱਜਰੇ।
ਫਿਰ ਹੁਣ ਬੱਸ ਜਾਊਂਗਾ, ਬੱਸ ਤੇ ਤਾਂ ਪਹਿਲਾਂ ਹੀ ਜਾਊਂਗਾ, ਬੱਸ ਤੇ ਕਿਹੜਾ ਪੂਰੇ ਟਾਈਮ ਟੂ ਟਾਈਮ ਜਾਊ।
ਤੇ ਮੈਨੂੰ ਨਹੀਂ ਨਾ ਪਤਾ ਸੀ ਚਾਹ ਪੀ ਲੂਣੇ।
ਲੈ ਹੱਦ ਹੋ ਗਈ, ਜਵਾਕ ਤਾਂ ਪਏ ਨੇ ਘੋੜੇ ਵਿੱਚ ਹੀ।
ਇੰਨਾ ਨਹੀਂ ਨਾ ਮੈਂ।
ਜਵਾਕ ਤਾਂ ਚੱਲ ਆਰਾਮ ਕਰ ਰਹੇ ਨੇ।
ਧੁੰਦ ਦੇਖੀ ਅੱਜ?
ਧੁੰਦ ਜਿੰਨੀ ਵਾ ਕੱਲ ਜਿੰਨੀ ਨਹੀਂ ਕੱਲ ਸੀਗੀ।
ਹਾਂ, ਬਹੁਤ ਜ਼ਿਆਦਾ ਅੱਜ।
ਨਾ ਹੋ ਪਾਸਾ ਮਾਰੇ ਇਧਰ ਇੱਧਰ ਹੋ ਜਾਂਦਾ।
ਨਹੀਂ, ਕੱਲ ਇਹ ਤੋਂ ਘੱਟ ਸੀਗੀ। ਇੱਥੇ ਬਹਿ ਕੇ ਪੀ ਲੈ ਕੁਰਸੀ ਤੇ, ਤਾਂ ਉੱਠਣਾ ਹੀ ਆ।
ਤੂੰ ਨਾ ਬਾਹਰ ਲੈ ਜੀ, ਇੰਨੀ ਜੱਲੀ ਹੈਗੀ।
ਚਿੱਲੀ ਨਹੀਂ ਹੈਗੀ ਮੈਂ।
ਛੱਡ ਦੋ ਗੱਲਾਂ, ਛੱਡ ਦੋ ਗੱਲਾਂ, ਛੱਡ ਦੋ ਗੱਲਾਂ, ਫੜਿਓ ਨਾ ਗੱਲਾਂ, ਗੱਲਾਂ ਨਾ ਫੜਿਓ ਤੁਸੀਂ, ਛੱਡ ਦੋ ਤੁਸੀਂ ਗੱਲਾਂ ਜਿਹੜੀਆਂ ਹੈਗੀਆਂ ਨੇ।
ਹਾਂ, ਡਿਸਟਰਬ ਕਰਦਾ ਅਗਲੇ ਨੇ ਚਾਹ ਪੀਣ ਲੱਗਿਆ।
ਜੀ ਕਰਦਾ ਵੀ ਜਾਏ ਨਾ।
ਫਤਿਹ ਕੀ ਕਹਿੰਦਾ ਸੀ ਅੱਜ 5 ਵਜੇ?
ਕੀ ਕਹਿੰਦਾ ਸੀਗਾ ਉੱਠ ਕੇ?
ਕਹਿੰਦਾ ਮੇਰੀ ਆ ਕਿੰਨੇ ਵੱਜ ਗਏ? ਮਾਂ ਵੱਜ ਹਨੇਰਾ ਪਿਆ ਉਸਦਾ ਬਹੁਤ ਟਾਈਮ ਪਿਆ। ਮੈਂ ਤੂੰ ਚੁੱਪ ਕਰਕੇ ਪੈ ਜਾ। ਕਹਿੰਦਾ ਫਿਰ ਵੀ ਕਿੰਨੇ ਵੱਜ ਗਏ? ਮੈਂ 5 ਵੱਜ ਗਏ। ਹੁਣ ਤਾਂ ਕਹਿੰਦਾ ਮੈਨੂੰ ਨੀਂਦ ਨਹੀਂ ਆ ਰਹੀ, ਉੱਠੇ ਖੜਦਾ ਹੁਣ ਤਾਂ ਮੈਂ। ਤੂੰ ਚੁੱਪ ਕਰਕੇ ਸੌਣਾ ਕਿ ਨਾ? ਮਸਾਂ ਸਵਾਇਆ।
ਇਹਨੂੰ ਐ ਸੀਗਾ ਵੀ ਟੀਵੀ ਦੇਖ ਲਾਂ ਮੈਂ ਉੱਠਣ ਸਾਰ।
ਹਾਂ, ਜਦ ਮੈਂ ਕਿਹਾ ਮੈਂ ਟੀਵੀ ਤਾਂ ਲਾਉਣਾ ਨਹੀਂ ਤੈਨੇ, ਫਿਰ ਸੌਂ ਗਿਆ ਆਰਾਮ ਤੇ।
ਹਾਂ, ਫੇਰ ਸੌਂ ਗਿਆ। ਹੁਣ ਪਿਆ ਹੈਗਾ ਕੂਕ।
ਹਾਂ,
ਇੰਨਾ ਲਾਲਚ ਆ ਟੀਵੀ ਦਾ ਤਾਂ ਬਹੁਤ ਜ਼ਿਆਦਾ। ਬਸ ਟੀਵੀ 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 ਟੀਵੀ, ਜਦੋਂ ਵੀ ਉੱਠੋ ਮੈਨੂੰ ਟੀਵੀ ਦੇ ਦਿਓ ਬਸ।
ਬਹੁਤ।
ਪੜ੍ਹਾਈ ਤਾਂ ਹੀ ਕੋਈ ਧਿਆਨ ਨਹੀਂ, ਟੀਵੀ ਤਾਂ ਹੀ ਧਿਆਨ ਆ ਸਾਰਾ।
ਹਾਂ, ਉੱਠਣ ਸਾਰ ਕਹੂਗਾ ਟੀਵੀ। ਪਹਿਲਾਂ ਅੱਖਾਂ ਖੋਲ੍ਹਣ ਨੂੰ ਰਿਮੋਟ ਚੁੱਕੂਗਾ ਵੀ ਟੀਵੀ ਕਿੱਥੇ ਆ।
ਮੈਂ ਵੀ ਹੁਣ ਪਹਿਲਾਂ ਅੱਖਾਂ ਖੋਲ੍ਹਣ ਸਾਰ ਚਾਹ ਚੱਕਦਾ ਹੁੰਦਾ ਗਾ ਵੀ ਚਾਹ ਕਿੱਥੇ ਆ।
ਪਹਿਲਾਂ ਸਵੇਰੇ ਇਹਨਾਂ ਨੇ ਬਲੈਕ ਕਾਫੀ ਪੀਤੀ, ਹੁਣ ਚਾਹ ਆ ਗਈ। ਮੈਂ ਸਵੇਰੇ ਸਵੇਰੇ ਨਾ ਇੰਨੇ ਨਖਰੇ ਸ਼ੁਰੂ ਹੋ ਜਾਂਦੇ ਨੇ ਸ਼ਾਮ ਤੱਕ ਬਸ ਇਹਦਾ ਖਾਣ ਨੂੰ।
ਨੂੰ ਕੀ ਪਤਾ ਕਾ ਠੰਡਾ ਠੰਡ 'ਚ ਲੋਕ ਲੰਗਰ ਲਾਉਂਦੇ ਨੇਗੇ, ਜਦੋਂ ਤੱਕ ਚਾਹ ਨਹੀਂ ਪਿਲਾਈ ਜਾਂਦੀ।
ਚਾਹ ਪਿੱਛੇ ਨਹੀਂ ਮੈਂ ਕਹਿ ਰਹੀ।
ਲੋਕ ਬ੍ਰੈਡਾਂ ਦੇ ਲੰਗਰ ਲਾਉਂਦੇ ਨੇਗੇ, ਲੋਕ ਪਕੌੜਿਆਂ ਦੇ ਲੰਗਰ ਲਾਉਂਦੇ ਨੇ, ਕਿੰਨੇ ਲੰਗਰ ਲਾਉਂਦੇ ਨੇ ਲੋਕ।
ਗਰਮ ਗਰਮ ਚਾਹ ਪਿਲਾਉਂਦੇ ਨੇਗੇ ਰਾਹਗੀਰਾਂ ਨੂੰ, ਅਣਜਾਣ ਲੋਕਾਂ ਨੂੰ, ਜਿਹਨਾਂ ਨੂੰ ਜਾਣਦੇ ਵੀ ਨਹੀਂ ਹੈਗੇ। ਤੂੰ ਮੈਨੂੰ ਜਾਣਦੀ ਵੀ ਹੈਗੀ, ਫੇਰ ਵੀ ਮੈਨੂੰ ਚਾਹ ਵੀ ਨਹੀਂ ਦੇ ਸਕਦੀ ਇੱਕ। ਦੇਖ ਲਓ ਗਾਇਸ, ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ।
ਤੁਸੀਂ ਵੀ ਮੇਰੇ ਵਾਸਤੇ ਲੰਗਰ ਲਾਇਓ ਚੰਗਾ।
ਕੱਲ ਇਹਨੂੰ ਚਾਹ ਨਹੀਂ ਲਿਆ ਕੇ ਦਿੱਤੀ ਮੈਂ, ਦੇਖ ਲਓ ਕੱਲ ਗਰਮਾ ਗਰਮ ਚਾਹ ਪਿਲਾਈ ਇਹਨਾਂ ਨੂੰ। ਮੈਂ ਤਾਂ ਇਹਨਾਂ ਨੂੰ ਇੱਕ ਵਾਰੀ ਵੀ ਨਹੀਂ ਸੁਣਾਇਆ ਸੀਗਾ, ਇਹਨੇ ਉਹਦੀ ਨਾਲ ਦੀ ਨਾਲ ਸੁਣਾਤਾ।
ਉਧਰ ਉਧਰ ਉੱਠ ਖੜੇ, ਉਧਰ ਉੱਠ ਖੜੇ, ਉੱਠ ਖੜੇ ਸਾਡੇ।
ਉਹਨਾਂ ਨੂੰ ਆਇਆ ਹੋਊਗਾ ਵੀ ਕਿੱਥੇ ਲੱਗ ਕੇ ਲੰਗਰ,
ਹਾਂ, ਲੰਗਰ ਜ਼ਿਆਦਾ ਆ ਗਿਆ ਮੇਰਾ।
ਵੀ ਲੰਗਰ ਜਿਹਦੀਆਂ ਗੱਲਾਂ ਚੱਲ ਰਹੀਆਂ ਨੇ, ਕਿੱਥੇ ਹੈਗਾ ਹੈ ਗਲੀ ਨਾ ਆਉਂਦੇ ਆਤੀ ਆ।
ਕਿੱਥੇ ਲੱਗ ਗਿਆ ਲੰਗਰ?
ਬਾਹਰ ਲੱਗਿਆ ਹੋਇਆ ਲੰਗਰ ਆਪਣੇ ਆਹ ਗਲੀ ਚ ਲਾਤਾ।
ਆਪਣਾ ਪਰਸੋਂ ਨੂੰ ਵਿਆਹ ਜੀ।
ਹਾਂ, ਆਪਣਾ ਨਹੀਂ ਹੈਗਾ ਕਿਸੇ ਦਾ ਗਾ।
ਅੱਜ ਕੁਛ ਅੱਜ ਕਿੰਨੀ ਤਰੀਕ ਹੈ?
ਆਪਣਾ ਹੋ ਗਿਆ। ਅੱਜ ਹੋ ਗਈ 14।
14 ਅੱਜ 13 ਨਹੀਂ ਹੈਗੀ
13 ਭੁੱਲ ਗਿਆ ਸੀ।
ਨਾ ਸੱਚੀ? 13 ਕਿ 14?
13 ਕੀ ਆ? 13 ਹੀ ਆ।
13 ਹੀ ਆ।
ਮੇਰਾ ਹੀ ਆ, ਮੇਰਾ ਹੀ ਆ।
ਪਰਸੋਂ ਨੂੰ ਆਣਾ ਫਿਰ ਵਿਆਹ,
ਹਾਂ, ਪਰਸੋਂ ਕਿਹਦਾ ਪਿਆ?
ਜਿੱਥੇ ਜਾਣਾ ਆਪਾਂ ਨੇ।
ਕਿੱਥੇ ਜਾਣਾ ਆਪਾਂ ਨੇ?
ਆਹੋ, ਲੈ ਕੇ ਜਾਂਦੇ ਪਰ ਨਹੀਂ ਗਲੀ। ਸਾਨੂੰ ਗਲੀ ਨੇ ਕਿਹਾ, ਕਹਿੰਦੇ ਪਹਿਲਾਂ ਕਹਿ ਦੋ ਜਾ ਕੇ ਵੀ ਸਾਨੂੰ ਛੁੱਟੀ ਦੇ ਦੇਣ, ਕਹਿੰਦੇ ਕਿਤੇ ਕੋਈ ਵੱਡਾ ਪ੍ਰੋਗਰਾਮ ਰੱਖ ਲੈਣ ਵੀ ਉੱਥੇ ਤੈਨੂੰ ਜਾਣਾ ਹੀ ਪਵੇ। ਪਹਿਲਾਂ ਬੱਚਿਆਂ ਨੇ ਇਹ ਸੁਨੇਹਾ ਲਾਤਾ ਤੈਨੂੰ ਕੱਲ ਰਾਤ ਕਹਿਤਾ ਗਲੀ ਨੇ ਨਾ। ਗਲੀ ਨੇ ਕਿੰਨੇ ਦਿਨਾਂ ਦੀ ਕਹਿ ਰਹੀ ਆ ਉਹ ਤਾਂ ਸੁਣਦੇ ਤਾਂ ਹੈ ਨਹੀਂ ਤੁਸੀਂ।
ਚੱਲ ਦੇਖਾਂਗੇ, ਕੋਈ ਨਹੀਂ, ਬੱਚੇ ਨਹੀਂ ਤਾਂ ਬੱਚਿਆਂ ਦੇ ਵਿੱਚ ਹੀ ਰੁੜ ਜਾਣਗੇ।
ਬੱਚੇ ਬੁੱਚੇ ਨਹੀਂ ਉਹਦੇ ਫਿਰ ਐ ਨਾ ਕਹਿ ਦਿਓ ਸਰ ਨੇ ਆ ਕਿਹਾ ਤਾਂ ਸਾਨੂੰ
ਕਿਉਂ ਮੇਰਾ ਲੇਹੂ ਵੀ ਤੱਕ।
ਲਹੂ ਨਹੀਂ ਪੀਤਾ ਹੈਗਾ। ਹੁਣ ਵਿਆਹ ਤਾਂ ਜਾਣਾ ਹੀ ਪਊਗਾ, ਖਾਸ ਵਿਆਹ ਗਾ ਲਵੇ ਜੀ ਦਾ।
ਅੱਛਾ ਅੱਛਾ,
ਹੱਸਣਾ ਤਾਂ ਬੋਲੇ ਨਹੀਂ।
ਹੱਸਣ ਵਾਲੀ ਤਾਂ ਗੱਲ ਹੀ ਨਹੀਂ ਸੀ ਕੋਈ।
ਹਾਂ, ਹੁਣ ਜਿੱਦੇ ਗੱਡੀ ਲੈ ਕੇ ਜਾਊਂਗੇ ਨਾ ਸੰਗਰੂਰ, ਉਹਦੇ ਮੈਨੂੰ ਲੈ ਕੇ ਜਾਇਓ।
ਅੱਬਾ ਕਹਿੰਦਾ ਹੁੰਦਾ ਵੀ ਅੱਛਾ ਵੀ ਗੱਡੀਆਂ ਨਾਲ ਗਿਆ, ਮੈਂ ਤੈਨੂੰ ਲੈ ਕੇ ਆਵਾਂ, ਤੇਰੇ ਤੇ ਬਹਿ ਕੇ ਜਾਵਾਂ ਮੈਂ ਉਹਦੇ।
ਜਿੱਦੇ ਗੱਡੀ ਲੈ ਕੇ ਜਾਊਂਗੇ ਐਂ ਗਿਆ ਮੈਂ, ਉਹਦੇ ਮੈਨੂੰ ਲੈ ਕੇ ਜਾਇਓ ਨਾਲ।
ਹਾਂ ਵੀ ਮੈਨੂੰ ਲੈ ਕੇ ਜਾਇਓ। ਅੱਛਾ, ਮੈਂ ਨਾਲ ਲੈ ਕੇ ਜਾਵਾਂ, ਐਂ ਕਿਹਾ ਵੀ ਨਾਲ ਕਹਿੰਦੀ ਫਿਰ ਤੂੰ ਨਾ ਨਾ ਹੈਗਾ, ਜਿੱਦੇ ਗੱਡੀ ਲੈ ਕੇ ਆਵਾਂਗੇ ਉਹਦੇ ਮੈਨੂੰ ਲੈ ਕੇ ਜਾਇਓ।
ਫਿਰ ਨਾਲ ਹੀ ਕਿਹਾ ਸੀ। ਉਹ ਦੇਖੋ ਗੱਲੀ ਨਾ ਡੰਗ ਖਿੱਚਣ ਲੱਗ ਜਾਂਦਾ ਸਵੇਰੇ ਸਵੇਰੇ ਤੰਗ ਕਰਨ। ਫਤਿਹ ਵੀ ਉੱਠ ਖੜਿਆ, ਫਤਿਹ ਵੀ ਉੱਠ ਖੜਿਆ, ਸਾਡਾ ਫਤਿਹ ਸਿੰਘ ਉੱਠ ਖੜਿਆ। ਫਤਿਹ ਫਤਿਹ ਦਾ ਸਾਹ ਹੀ ਔਖਾ ਆ ਰਿਹਾ, ਸਾਤੀ ਇੰਨੀ ਜਾਮ ਜ਼ੁਕਾਮ,
ਹੈਲੋ ਬੱਚਾ ਲੋਗ, ਹੈਲੋ। ਠੰਡ ਕਰਕੇ
ਠੰਡ ਲਵਾਈ ਬੈਠਾ ਸਾਡਾ ਮੁੰਡਾ।
ਰਜਾਈ ਚੋਂ ਨਾ ਨਿਕਲਿਆ ਕਰੋ ਹੁਣ ਤਾਂ, ਠੰਡ ਹੀ ਜੀ ਹੈਗੀ। ਜੇ ਬਾਹਰ ਵੀ ਜਾਣਾ ਨਾ ਰਜਾਈ ਲਪੇਟ ਕੇ ਜਾਇਆ ਕਰੋ ਨਾਲ।
ਸਕੂਲ ਵੀ ਰਜ਼ਾਈ ਲੈ ਕੇ ਜਾਇਆ ਕਰੋ, ਬੈਂਚ ਇੱਕ ਰਜ਼ਾਈ ਧਰ ਲਿਆ ਕਰੋ ਦੋਵੇਂ ਜਣੇ।
ਹੋਰ ਰਹਿ ਗਏ 2-4 ਦਿਨ, ਛੁੱਟੀਆਂ ਹੋ ਜਾਣਗੀਆਂ।
2-4 ਦਿਨ ਕਿੱਥੇ ਨੇ, 10 ਦਿਨ ਪੈਣੇ ਹਜੇ।
ਹਫਤਾ ਲਾ ਲਾ, 23 ਤਰੀਕ ਨੂੰ ਤਾਂ ਛੁੱਟੀ ਹੈਗੀ। 23 ਤਰੀਕ ਦੀ ਪਹਿਲੀ ਛੁੱਟੀ ਆ ਜਾਊਗੀ ਸ਼ਨੀਵਾਰ ਦੀ, ਸ਼ਨੀਵਾਰ ਦੀ ਆ ਜਾਊ, ਫੋਰਥ ਸੈਚਰਡੇ।
23 ਤਰੀਕ ਦੇ ਕਾਹਦੀ ਛੁੱਟੀ? 23 ਨੂੰ ਛੁੱਟੀਆਂ ਨੇ, 22 ਤਰੀਕ ਤੱਕ ਹੀ ਆ।
ਹਾਂ ਬਈ ਹਾਂ, ਸਾਡਾ ਸ਼ਡਿਊਲ ਵੀ ਬਣ ਗਿਆ। 24 ਜਾਂ 25 ਤਰੀਕ ਨੂੰ ਜਾਣਾ ਡਿਊਟੀ ਇੱਕ ਤਾਂ ਛੁੱਟੀਆਂ 'ਚ, ਉਹਦੇ ਬਾਅਦ 27 28 2 ਦਿਨ।
ਹੂੰ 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 ਫਿਰ ਰਹਿ ਕਿਹੜਾ ਦਿਨ?
ਸੱਬੀ ਰਹਿ ਗਿਆ ਵਿਚਾਰੇ।
ਦੋਨਾਂ ਨੇ ਵੰਡ ਕੇ ਜਾਣਾ ਵੀ ਇੱਕ ਦਿਨ ਇੱਕ ਵਾਰ ਇੱਕ ਵਾਰ ਜੋ, ਇੱਕ ਵਾਰ ਜੋ।
ਅੱਛਾ।
4 ਕੁ ਦਿਨ ਦੀ ਡਿਊਟੀ ਹੋਊਗੀ, 2 ਦਿਨ ਇੱਕ, 2 ਦਿਨ ਇੱਕ। ਚਲੋ ਗਾਇਸ, ਹੁਣ ਮੈਂ ਆਪਦਾ ਰੈਡੀ ਹੋਵਾਂ ਹਨਾ, ਟਾਈਮ ਕਾਫੀ ਹੋਇਆ ਪਿਆ ਹੈਗਾ, 15 ਕੁ ਮਿੰਟ ਹੀ ਰਹਿ ਗਏ ਮੇਰੇ। ਤੇ ਰੈਡੀ ਹੋ ਕੇ ਆਪਾਂ ਤਾਂ ਚੜੀਏ ਬਸ। ਇਹ ਕਰਨਗੇ ਬੱਚੇ ਹੁਣ ਤਿਆਰ, ਹਲੇ ਇਹਨਾਂ ਨੂੰ ਟਾਈਮ ਲੱਗੂਗਾ।
ਮੈਂ ਹਲੇ ਰੋਟੀ ਤੇਰੀ ਲਾਉਣੀ ਹੈ ਜਿਹੜੀ।
ਰੋਟੀ ਬਣਾਉਣੀ ਆ, ਹਜੇ ਰੋਟੀ ਵੀ ਬਣੂਗੀ। ਅੱਜ ਸੰਗਰਾਂਦ ਹੈਗੀ ਬਾਹਰ
ਨਹੀਂ, ਨਵਾਂ ਬਾਬਾ ਹੀ ਹੈ, ਇਹਨੂੰ ਰੋਜ਼ ਹੀ ਰੀੜੂ ਲਾ ਦਿੰਦਾ।
ਬਾਬੇ? ਚਲੋ ਤਾਂ ਵੀ ਮੈਂ ਵੀ ਮੈਂ ਸੰਗਰਾਂਦ ਦਾ ਜਿਹੜਾ ਅੱਜ ਲੱਗਿਆ ਹੋਇਆ ਹੈਗਾ ਬਾਹਰ ਊਂ ਲਾਇਆ ਹੋਇਆ।
ਨਹੀਂ ਨਹੀਂ, ਸੰਗਰਾਂਦ ਹੈਗੀ ਹੈ ਮੈਨੂੰ ਲੱਗਦਾ ਚਾਹੇ 16 ਦੀ ਹੋਵੇ ਚਾਹੇ 14 ਦੀ ਹੋਵੇ।
ਇੱਕ ਦੋ ਦਿਨਾਂ ਚ ਆ ਉਹ ਚੜ ਜੂਗਾ।
ਹਾਂ, ਕੱਲ ਨੂੰ।
ਰਾਤ ਨੂੰ ਮੇਰੇ ਸਾਰਾ ਰਜਾਈ ਨੀਚੇ ਗਿਰ ਗਈ। ਫਿਰ ਮੈਂ ਤੁਹਾਡੇ ਵਾਲੀ ਮਾੜੀ ਰਜਾਈ ਲੈਣੀ ਪਈ।
ਕਿਉਂ ਹੈ, ਹੇਠ ਚੱਕ ਲੈਂਦੀ ਆਪਦੀ।
ਫਿਰ ਮੈਂ ਸੋਚਿਆ ਚੱਲ ਚੱਕ ਹੀ ਲੈਂਦੇ ਆ, ਕੋਈ ਭੂਤ ਭੂਤ ਨਹੀਂ ਹੈਗੀ।
ਭੂਤ ਕਿੱਥੋਂ ਆ ਗਈ ਸੀਗੀ ਅਸੀਂ ਬਾਬਲੀ ਪੂਛ।
ਉਹ ਬੈੱਡ ਦੇ ਨੀਚੇ ਰਹਿੰਦੀ ਆ।
ਭੂਤ ਬੈੱਡ ਦੇ ਨੀਚੇ ਰਹਿੰਦੀ ਆ? ਬੈੱਡ ਦੇ ਨੀਚੇ ਤਾਂ ਜਗ੍ਹਾ ਵੀ ਨਹੀਂ ਹੈਗੀ ਵੜਨ ਨੂੰ, ਉਹ ਕਿੱਥੋਂ ਦੀ ਵੜੂਗੀ?
ਹਾਂ। ਨਾ, ਆਤਮਾ ਆਤਮਾ।
ਲੈ।
ਕਹਿੰਦਾ ਚਾਹ ਪੀ ਲੈ ਪੁੱਤ।
ਹੋਏ ਬੈਠਾ ਤੂੰ। ਉਹ ਮੁੰਡੇ ਬਾਹਰ ਤੇ ਜਾਣਾ ਤਾਂ ਤੂੰ ਜਾਏਂਗਾ ਬਾਹਰ ਤੇ?
ਨਾ ਨਾ ਨਾ, ਮੈਂ
ਕੀ ਕਰੇਗਾ? ਕੀ ਕਰੇਗਾ ਵਿਆਹ ਤੇ ਜਾ ਕੇ?
ਖਾਊਗਾ।
ਕੀ ਖਾਏਗਾ ਵਿਆਹ? ਹਾਂ,
ਕੁਛ ਹੋਊਗਾ।
ਕੱਲੇ ਗੋਲ ਗੱਪੇ ਖਾਣ ਵਾਸਤੇ ਵਿਆਹ 'ਚ ਜਾਣਾ ਹੈ ਗਾਇਸ, ਦੇਖ ਲਓ। ਬਸ ਇਹਨਾਂ ਨੂੰ ਖਾਣ ਪੀਣ ਦੀਆਂ ਗੱਲਾਂ ਜਦੋਂ ਵਿਆਹ ਜਾਣਾ। ਚਲੋ ਗਾਇਸ, ਮੈਂ ਤਾਂ ਆਪਣਾ ਹੋ ਗਿਆ ਰੈਡੀ। ਰੈਡੀ ਹੋ ਕੇ ਹੁਣ ਆਪਣਾ ਰੋਟੀ ਰੂਟੀ ਖਾਈਏ, ਰੋਟੀ ਖਾ ਕੇ ਫਿਰ ਚੱਲੀਏ ਡਿਊਟੀਆਂ ਤੇ। ਟਾਈਮ ਹੋਇਆ ਪਿਆ ਤਕਰੀਬਨ ਤਕਰੀਬਨ। ਅੱਜ ਹੁਣ ਬਾਹਰ ਰਸੋਈ 'ਚ ਚੱਲੀਏ ਇੱਕ ਵਾਰੀ, ਰੋਟੀ ਬਣਾ ਬਸ ਤੂੰ।
ਬੂਟ ਬਾਟ ਪਾਇਆ, ਇੱਥੇ ਬਹਿ ਕੇ ਖਾ ਲਈ ਰੋਟੀ ਆ ਕੇ।
ਬੂਟ ਦਾ ਮੈਂ 1 ਮਿੰਟ ਲਾਉਣਾ ਪਾਉਣ ਵਾਸਤੇ।
ਬਸ ਰੋਟੀ ਵੀ ਬਣ ਰਹੀ ਹੈ, ਮੈਂ ਆਟਾ ਗੁੰਨ ਰਹੀ ਹੈਗੀ।
ਤੇ ਤੂੰ ਰੋਟੀ ਬਣਨੀ ਮੈਨੂੰ ਪਤਾ ਗਾ, ਤੂੰ ਗੱਲਾਂ ਵਾਲੀ ਬਹੁਤੀਆਂ ਮਾਰਦੀਆਂ, ਕੰਮ ਘੱਟ ਹੁੰਦਾ ਤੇਰਾ। ਮੈਂ ਤਾਂ ਬਣਾਤਾ, ਮੈਂ ਤਾਂ ਕਰਤਾ, ਆਹ ਦੇਖ ਕਰਿਆ ਪਿਆ।
ਮੈਨੂੰ ਲੱਗਦਾ ਵੀ
ਮੈਂ ਤਾਂ ਹਜੇ ਆਟਾ ਗੁੰਨਦੇ ਆ, ਦੱਸੋ ਆਟਾ ਗੁੰਨਦੇ ਗੁੰਨਦੇ ਨਹੀਂ ਮੇਰੇ ਬੂਟ ਵੀ ਪਾ ਲੂੰਗਾ।
2 ਮਿੰਟਾਂ ਦਾ ਕੰਮ ਮੇਰਾ ਆਟੇ ਦਾ, 2 ਮਿੰਟਾਂ ਦਾ ਰੋਟੀ ਦਾ। ਤੈਂ ਇੱਥੇ 10 ਰੋਟੀਆਂ ਨਹੀਂ ਖਾਣੀਆਂ ਤੇ ਦੋ ਰੋਟੀਆਂ ਖਾ ਕੇ ਤੁਰਨਾ।
ਪੰਜਾਬ ਪੁਲਿਸ ਨੂੰ ਸਮਝਦੀ ਕੁਛ ਨਹੀਂ ਹੈਗੀ ਇਹ ਘਰ ਘੁਰ ਵਾਲੀਆਂ।
ਸਾਨੂੰ ਘਰੇ ਤਾਂ ਲੱਗਦਾ ਨਹੀਂ ਹੈਗਾ ਸਾਡੇ ਪੰਜਾਬ ਪੁਲਿਸ ਵਾਲੀ। ਘਰੇ ਘਰੇ ਕੋਈ ਵੀ ਚੀਜ਼ ਹੋਵੇ, ਫੀਲ ਹੁੰਦਾ ਹੁੰਦਾ ਵੀ ਸਾਡੇ ਚੀਜ਼ਾਂ ਹੈਗੀ।
ਤੇ ਅੱਛਾ, ਤਾਂ ਹੀ ਕਹਿੰਦੇ ਹੁੰਦੇ ਨੇ ਘਰ ਦੀ ਮੁਰਗੀ ਦਾਲ ਬਰਾਬਰ।
ਹਾਂ,
ਅੱਛਾ, ਮੈਂ ਸਮਝ ਗਿਆ ਹੁਣ ਗੱਲ।
ਬਾਹਰ ਦੇਖ ਕੇ ਲੱਗਦਾ ਸਾਨੂੰ ਵੀ ਆਹ ਪੁਲਿਸ ਵਾਲਾ ਖੜਾ ਹੁੰਦਾ।
ਹੈਂ, ਘਰ ਦਾ ਬੰਦਾ ਹੁੰਦਾ ਇਹ ਸਮਝਦੀ ਨਹੀਂ ਹੈਗੀ ਪੁਲਿਸ ਵਾਲਾ।
ਸਾਨੂੰ ਤਾਂ ਘਰੇ ਲੱਗਦਾ ਹੀ ਨਹੀਂ ਹੈਗਾ ਵੀ ਸਾਡੇ ਘਰੇ ਵੀ ਪੁਲਿਸ ਵਾਲਾ ਖੜਾ।
ਮੈਂ ਰੱਖ ਕੇ ਆਇਆ ਪੱਗ, ਜੇ ਮੇਰੇ ਉਹਦੇ ਨਾ ਬਣਾਈ ਹੋਈ ਦੇਖ ਲਈ। ਚੱਲ ਆ ਜਾ, ਛੇਤੀ ਛੇਤੀ ਰੱਖ ਲਈ ਆਪਾਂ, ਉਹਨੂੰ ਬਣੇ ਨਾ ਰੋਟੀ ਉਹ ਤੋਂ, ਉਹਨੂੰ ਫੇਲ ਕਰਨਾ ਆਪਾਂ ਨੇ ਮਿਸ਼ਨ 'ਚ। ਆਪਣਾ ਮਿਸ਼ਨ ਬੂਟ ਪਾਓ ਤੇ ਪੱਗ ਰੱਖੋ। ਫਤਿਹ, ਮਿਸ਼ਨ ਚੱਲਿਆ ਹੋਇਆ ਹੁਣ ਇੱਕ। ਛੇਤੀ ਬੂਟ ਪਾ ਕੇ ਪੱਗ ਰੱਖ ਕੇ ਮਮ ਕੋਲੇ ਜਾਣਾਗਾ ਪਹਿਲਾਂ ਪਹਿਲਾਂ ਉਹਦੀ ਰੋਟੀ ਬਣਾਉਣ ਤੋਂ। ਠੀਕ ਆ, ਲਓ ਜੀ ਗਾਇਸ, ਰੈਡੀ ਹੋ ਗਏ ਹੈਗੇ, ਬੂਟ ਵੀ ਪਾ ਲਿਆ ਹੈਗੇ ਤੇ ਹੁਣ ਪੱਗ ਵੀ ਧਰ ਲਿਆ। ਦੇਖਦੇ ਹਾਂ ਵੀ ਬਣ ਗਿਆ ਕਿ ਨਾ ਰੋਟੀ। ਆ ਗਿਆ ਜੀ, ਮੈਂ ਆ ਗਿਆ, ਮੈਂ ਆ ਗਿਆ। ਰੋਟੀ ਕਿੱਥੇ ਜੀ? ਕਿੱਥੇ ਆ?
ਧਰਤੀ ਦਾਲ ਦਿੱਤੀ।
ਰੋਟੀ ਕਿੱਥੇ ਆ?
ਰੋਟੀ ਆ ਸੀਗੀ।
ਨਾ, ਰੋਟੀ ਕਿੱਥੇ ਆ?
ਆ ਸੀ।
ਨਾ, ਪੱਕੀ ਹੋਈ।
ਬੈਠਦੇ ਬੈਠਦੇ ਰੋਟੀ ਪੱਕ ਜੂਗੀ।
ਕੱਚੀ ਨਹੀਂ, ਪੱਕੀ ਦੇ ਤਾਂ ਹੁਣ ਪੱਕੀ ਰੋਟੀ ਦੇ ਤਾਂ ਹੁਣ ਪੱਕੀ ਰੋਟੀ ਦੇ ਤਾਂ ਹੁਣ ਪੱਕੀ ਰੋਟੀ।
ਫਿਰ ਪੱਕ ਜੂਗੀ। ਹਾਏ ਵੇ, ਪੱਕ ਜੂ, ਜੇ ਬੈਠੇਗਾ ਤਾਂ ਹੀ ਮਿਲੂਗੀ, ਐ ਮਿਲੂ ਤੈਨੂੰ ਖੜੇ ਨੂੰ।
ਲੈ ਬਹਿ ਜਾ ਨਾ, ਇਹ ਆ ਬਹਿ ਗਿਆ। ਲੈ, ਕਿੱਥੇ ਰੋਟੀ?
ਇਹ ਮੈਂ ਤੂੰ ਮੇਰੀ ਟੰਗ ਟੰਗ ਵਾਲੀ ਖਿੱਚਦਾ ਭਾਈ, ਐਨੀ ਟੰਗ ਨਾ ਖਿੱਚਿਆ ਕਰ।
ਕਿੱਥੇ ਰੋਟੀ? ਰੋਟੀ ਕਿੱਥੇ ਆ? ਰੋਟੀ ਦੇਖ ਲੋ ਗਾਇਸ, ਮੈਂ ਵੀ ਕਿਹਾ ਸੀ ਮੈਂ ਤਾਂ 2 ਮਿੰਟ ਚ ਤਿਆਰ ਹੋ ਜਾਊਂਗਾ, 2 ਮਿੰਟ ਚ ਮੈਂ ਰੋਟੀ ਲੈ ਜੂਗੀ। ਲੈ, ਲੈ ਗਈ ਰੋਟੀ 2 ਮਿੰਟ ਚ।
ਲੈ ਗਈ ਫਿਰ, ਲੈ ਗਈ।
ਕਿੱਥੇ ਆ? ਫਿਰ ਇਹਨੂੰ ਨੀਂਦ ਹੈ ਨਹੀਂ, ਮੈਂ ਤਾਂ ਵਿਹਲੇ ਬੈਠਾ ਗਾ।
ਤੂੰ 1 ਮਿੰਟ ਪਹਿਲਾਂ ਆ ਗਿਆ, ਤੂੰ ਤਾਂ 1 ਮਿੰਟ 'ਚ ਆ ਗਿਆ।
ਸੁਣ ਲਓ ਇਹਦੀਆਂ ਗੱਲਾਂ, ਇਹੀ ਇਹਦੀ ਗੱਲਾਂ ਹੁੰਦੀਆਂ ਨੇ।
ਵੇ 2 ਮਿੰਟਾਂ ਤੱਕ ਆਉਂਦਾ ਰੋਟੀ ਆ।
ਆਹ ਚਾਕੂ ਨਾ ਮਚਾ ਦੀ ਇੱਥੇ ਧਰ ਕੇ ਇਹ ਕੋਲ ਗੈਸ ਤੇ।
ਨਹੀਂ, ਮੈਂ ਚਾਹੁੰਦੀ ਤੇਰਾ
ਚਲੋ ਜੀ, ਬਣਾਉਂਦੀ ਆ ਰੋਟੀ ਛੇਤੀ ਛੇਤੀ।
ਸਬਜ਼ੀ ਕੱਟ ਲਿਓ ਆਪਦੀ ਹੁਣ।
ਹੁਣ ਇਹ ਨਾਲ ਹੈ ਇਹਦਾ ਹੋ ਹੀ ਨਹੀਂ ਸਕਦਾ ਮੈਂ ਰਸੋਈ ਚ ਆਵਾਂ ਤੇ ਮੈਨੂੰ ਕੰਮ ਨਾਲ ਲਾਇਆ ਹੋਵੇ ਇਹਨੇ ਕਦੇ।
ਕੱਢਣੀ ਆਉਂਦੀ ਨਹੀਂ ਕੀਤੀ ਮੇਰਾ।
ਕੁਛ ਵੀ ਹੋਵੇ, ਮੈਨੂੰ ਕਿਹੜਾ ਹੁੰਦਾ, ਕਹਿੰਦਾ ਸੀ ਬੈਠੋ ਬੈਠੋ ਨੂੰ ਮਿਲੂ ਤੇ ਰੋਟੀ, ਛੇਤੀ ਆ ਜਾ।
ਮੰਮੀ ਗਰਮ ਆ।
ਰੋਟੀ ਤਾਂ ਬਣੀ ਪਈ ਤੇਰੀ।
ਲੈ।
ਚੱਲ ਭਾਈ, ਗਰਮ ਆ ਜੇ ਠੰਡੀ ਆ, ਹੁਣ ਖਾਣੀ ਤਾਂ ਪਊਗੀ ਉਹ। ਇਹ ਨਖਰਾ ਕਾਹਦਾ?
ਲੈ।
ਹਾਂ, ਧੱਕਾ ਤੇ ਇਹ ਹੁਣ ਮੈਂ ਕਿਵੇਂ ਖਾਵਾਂ? ਪਲੇਟ ਪਲੂਟ ਦੇ ਦੇ।
ਦਿੰਨੀ ਆ ਪਲੇਟ।
ਐਵੇਂ ਬਣਾਈ ਜਾਂਦੇ, ਲੈ ਬੰਦ ਕਰੋ।
ਲੈ।
ਹਾਂ, ਹੁਣ ਮਾੜਾ ਜਿਹਾ ਦੁੱਧ ਦਾ ਅੱਧਾ ਕੁ ਗਲਾਸ ਦੇ ਦੇ ਨਾਲ, ਫੇਰ ਤਾਂ ਬਣ ਜੇ ਗੱਲ।
ਦੇ ਰਹੀ ਹਾਂ ਬਾਈ। ਬਾਬਾ ਜੀ ਸੁਣ ਲੈਣ।
ਬਾਬਾ ਜੀ ਸੁਣ ਲਓ। ਚਲੋ ਗਾਇਸ, ਹੁਣ ਮੈਂ ਖਾ ਲਾਂ ਰੋਟੀ, ਰੋਟੀ ਖਾ ਕੇ ਜਾਵਾਂ ਛੇ ਛੇ ਡਿਊਟੀ। ਫਿਰ ਹੁਣ ਤੁਹਾਨੂੰ ਵਾਪਸ ਆ ਕੇ ਡਿਊਟੀ ਤੋਂ ਮਿਲਾਂਗੇ, ਹਨਾ। ਲਓ ਜੀ ਗਾਇਸ, ਆਖਰਕਾਰ ਡਿਊਟੀ ਤੋਂ ਫ੍ਰੀ ਹੋ ਕੇ ਹੁਣ ਆਪਾਂ ਪਹੁੰਚ ਗਏ ਹੈਗੇ ਘਰੇ ਤੇ ਆਜੋ ਬੱਚਿਆਂ ਕੋਲ ਲੈ ਕੇ ਚਲੇ। ਬੱਚੇ ਅੰਦਰ ਗਏ, ਬੱਚਿਆਂ ਨੂੰ ਕੁਝ ਨਹੀਂ ਪਤਾ ਹਜੇ ਵੀ ਡੈਡ ਆ ਗਏ ਸਾਡੇ ਕਿ ਨਹੀਂ। ਉਹਨਾਂ ਕੋਲ ਚੱਲਦੇ ਹਾਂ। ਹੈਲੋ ਦੇ ਬੱਚੇ, ਮਾੜਾ ਮੋਟਾ ਬਾਹਰ ਨਿਕਲ ਕੇ ਦੇਖ ਲਿਆ ਕਰੋ।
ਮੈਂ ਤਾਂ ਰਜ਼ਾਈ 'ਚ ਬੈਠਾ, ਮੇਰੇ ਤਾਂ ਖੰਘ ਜ਼ੁਕਾਮ ਆ।
ਅੱਛਾ, ਬਿਮਾਰ ਹੋਇਆ ਪਿਆ ਆ, ਦਵਾਈ ਲੈਂਦੀ ਆ ਤੈਂ?
ਹਵਾ ਪੀ ਲਈ।
ਅੱਛਾ।
ਫਰੂਟੀ ਵੀ ਲਿਆਇਆ ਬਿਨਾਂ ਮਤਲਬ ਤੋਂ।
ਕਿ ਫਰੂਟੀ ਕਿਹੜੀ?
ਓਏ।
ਦਵਾਈ ਹੋਊਗੀ।
ਕੀ ਉਹ ਮੰਮੀ ਆਹ ਥਾਲੀ ਚ ਵਗ ਗਈ।
ਅੱਛਾ, ਦਵਾਈ ਹੋਊਗੀ, ਫਰੂਟੀ ਥੋੜੀ। ਕਿ ਚਲੋ ਗਾਇਸ, ਮੈਂ ਵੀ ਹੁਣ ਆਪਣਾ ਚੇਂਜ ਕਰਾਂ, ਚੇਂਜ ਕਰਨ ਤੋਂ ਬਾਅਦ ਦੇ ਵਿੱਚ ਰੋਟੀ ਰੋਟੀ ਖਾਣੇ ਹੈਗੇ, ਹਨਾ। ਚਲੋ ਗਾਇਸ, ਮੇਰੇ ਤੇ ਤਵਾ ਲਾ ਰਿਹਾ ਫਤਿਹ ਬੈਠਾ। ਹਾਂ ਬੱਚਾ, ਆਹ ਛੋਟਾ ਜਿਹਾ ਬੱਚਾ ਜਿਹੜਾ ਤੁਸੀਂ ਦੇਖ ਰਹੇ ਹੋ, ਹੁਣੇ ਹੁਣੇ ਬਿਮਾਰ ਸੀ ਜਿਹੜਾ ਇਹ ਛੋਟਾ ਜਿਹਾ ਬੱਚਾ, ਹੁਣੇ ਹੁਣੇ ਇਹ ਠੀਕ ਹੋ ਕੇ ਹਟਿਆ ਹੈਗਾ ਤੇ ਮੇਰੇ ਤੇ ਤਵਾ ਲੱਗ ਰਿਹਾ ਹੈਗਾ ਇਹਦੇ ਵੱਲੋਂ।
ਫਿਰ ਲੱਗੇ ਨਾ ਤਵਾ, ਜੇ ਕੁਛ ਖਾ ਕੇ ਆਏ ਹੋਗੇ ਤਾਂ ਹੀ ਤਵਾ ਲਾ ਰਿਹਾਗਾ।
ਹਾਂ, ਨਾਲ ਇਹਦੀ ਮਾਂ ਰਲੀ ਹੋਈ ਹੈਗੀ, ਗੱਲੀ ਨਹੀਂ ਰਲੀ ਹੋਈ ਹੈਗੀ ਹਜੇ ਤੱਕ।
ਨਰਾ ਲਾਣਾ ਫਿਰ।
ਇਹਦੀ ਮਾਂ, ਬੱਚਾ ਤੇ ਇਹਦੀ ਮੋਮ ਦੋ ਜਣੇ ਰਲੇ ਹੋਏ ਨੇਗੇ।
ਰਲੀ ਆ।
ਹਾਂ, ਹੁਣ ਇਹਨਾਂ ਨੂੰ ਵੀ, ਹੁਣ ਤੁਹਾਨੂੰ ਵੀ ਅਸੀਂ ਉਹ ਚੀਜ਼ ਨਹੀਂ ਦਿੰਦੇ ਜਿਹੜੀ ਅਸੀਂ ਲੈ ਕੇ ਆਏ ਹੈਗੇ।
ਰਾਹ ਜੀ।
ਆਇਆ ਗੱਲੀ, ਆਪਾਂ ਖਾਵਾਂਗੇ।
ਕਿਉਂ ਆਏ ਕਿਵੇਂ?
ਗੱਲੀ ਨਾ ਆਇਆ, ਹੁਣ ਮਿਲਦੀ ਨਹੀਂ।
ਹਾਂ, ਸਾਨੂੰ ਮਿਲਣੀ।
ਇਹਨੂੰ ਵੱਡਾ ਸੀ ਡੈਡ ਨਾਲ ਕਰਕੇ
ਨਾ ਨਾ, ਹੁਣ ਨਹੀਂ ਤੁਹਾਨੂੰ ਮਿਲਦੀ, ਹੁਣ ਨਹੀਂ ਮਿਲਦੀ, ਹੁਣ ਨਹੀਂ ਮਿਲਦੀ।
ਤੁਹਾਨੂੰ ਸਾਰ ਟੂਟਾ।
ਦੇਖੇ, ਨੰਗੇ ਪੈਰੀ ਆਏ ਭੱਜੇ ਆਏ ਨੇ, ਚੱਪਲਾਂ ਵੀ ਨੀ ਪਾਈਆਂ।
ਹਾਂ, ਦੇਖੋ,
ਦੇਖੀ, ਰਕਸੇ ਵੀ ਦੇਖਦੇ ਵੀ ਕੀ ਹੋ ਗਿਆ।
ਹਾਂ, ਇਹ ਕਰ ਕੀ ਰਹੇ ਨੇ?
ਕੀ ਕਰ ਰਹੇ ਨੇ ਰਕਸੇ? ਕੀ ਕਰ ਰਹੇ ਨੇ ਮੇਰੇ ਨੰਨੂ ਪੁੱਤ? ਇਹ
ਇਹ ਵੀ ਕੱਢ ਲਾ ਹੁਣ, ਇਹ ਵਿੱਚ ਕਿਦਾਂ ਟਿਫਨ।
ਕੀ ਆ? ਟਿਫਨ ਕੌਣ ਕੱਢਦਾ ਜੀ?
ਗੋਲ ਗੱਪੇ।
ਉਹ ਪਿਆ ਕੇ ਦਹੀਂ ਵਾਲੇ, ਦਹੀਂ ਵਾਲੇ
ਦਹੀਂ ਵਾਲੇ ਗੋਲ ਗੱਪੇ ਰਹਿਣਗੇ, ਦਹੀਂ ਪਾਈ ਦੇ।
ਆ ਮੂੰਗਫਲੀਆਂ, ਮੂੰਗਫਲੀਆਂ ਗਰਮ
ਲੈ ਆਉਂਦੇ।
ਲੈ ਉਹ ਭਾਂਡਾ, ਖਾਈਏ ਗੋਲ ਗੱਪੇ ਪਹਿਲਾਂ।
ਗਰਮ।
ਮੈਨੂੰ ਤਾਂ ਭੁੱਖ ਲੱਗ ਰਹੀ ਹੈਗੀ ਛੇਤੀ ਛੇਤੀ।
ਜਾਓ, ਭਾਂਡਾ ਚੱਕ ਲਿਆਓ।
ਮੈਂ ਤਾਂ ਆਪਣੇ ਗੋਲ ਗੱਪੇ ਲਿਆਂਦੇ ਉੱਥੋਂ 50 ਰੁਪਏ ਦੇ। ਮੈਂ ਚੱਲ ਮੈਂ ਤਾਂ ਆਪਣੇ ਗੋਲ ਗੱਪੇ ਖਾ ਲੂੰਗਾ।
ਹਾਏ ਹਾਏ, ਆ ਦੇਖੀ।
ਉਹ ਮੇਰੇ ਨੇ ਤਾਂ ਤੁਸੀਂ ਤਾਂ ਰੋਟੀ ਰੋਟੀ ਖਾਧੀ ਹੋਈ ਹੈ, ਮੈਂ ਤਾਂ ਰੋਟੀ ਰੋਟੀ ਖਾਧੀ ਹੋਈ ਹੈ। ਉਹ ਮੁੰਡੇ ਦੇਖੀ ਲੈ, ਉਹਦਾ ਲੈ ਕੇ ਉੱਪਰ ਹੀ ਚੜ ਗਿਆ, ਉਹ ਉੱਪਰਾਂ ਲੈ ਕੇ ਬਹਿ ਗਿਆ ਜਿਵੇਂ ਬਾਂਦਰ ਨਹੀਂ ਲਿਆ ਕੇ ਉਹ ਉੱਪਰਾਂ ਪੈ ਜਾਂਦਾ ਹੁੰਦਾ ਖੋ ਕੇ। ਲਿਆਓ ਭਾਂਡੇ, ਲੈ ਉਹਨਾਂ ਲਿਆ, ਇੱਥੇ ਰੱਖ ਕੇ ਖਾਵਾਂਗੇ।
ਮੈਂ ਵੀ ਖਾਊਗਾ।
ਚਲੋ ਗਾਇਸ, ਗੋਲ ਗੱਪੇ ਆਏ ਨੇਗੇ, ਗੋਲ ਗੱਪੇ ਖਾ ਲਈਏ ਪਹਿਲਾਂ ਤਾਂ। ਬਹੁਤ ਜ਼ਿਆਦਾ ਖਾ ਰਹੇ ਹੈਗੇ ਅਸੀਂ ਗੋਲ ਗੱਪੇ, ਤੁਸੀਂ ਵੀ ਨੋਟ ਕੀਤਾ ਹੋਊਗਾ।
ਆਏ ਆਏ ਕਿਆ
ਉਹਨੂੰ ਪਰਾਂ ਧਰ ਦੇ।
ਇਹਨੂੰ ਤੂੰ।
ਤੈਨੂੰ ਕਿਵੇਂ ਲੱਗਿਆ ਮੇਰਾ ਸਰਪ੍ਰਾਈਜ਼?
ਵਧੀਆ।
ਵਧੀਆ? ਕਿੰਨਾ ਕੁ ਵਧੀਆ?
ਅੰਨਾ ਵੀ ਬਹੁਤ ਵਧੀਆ।
ਨਾਲੇ ਕਹਿੰਦਾ ਇੰਨਾ ਵੀ, ਨਾਲੇ ਕਹਿੰਦਾ ਬਹੁਤ ਵਧੀਆ। ਚਲੋ ਗਾਇਸ, ਪਾ ਕੇ ਦਵਾਂ ਪਹਿਲਾਂ ਤਾਂ ਮੈਂ ਇਹਨਾਂ ਨੂੰ। ਲਓ ਜੀ ਗਾਇਸ, ਪਾ ਲਏ ਨੇਗੇ ਸਾਰਿਆਂ ਨੇ, ਆਪਦੇ ਆਪਦੇ ਵੰਡ ਲਏ ਨੇ।
ਫਤਿਹ ਚੀਟਿੰਗ ਕਰ ਰਿਹਾ ਤੁਹਾਡੇ ਨਾਲ।
ਮੁੰਡੇ,
ਆ ਖਾ ਪਿਆ।
ਇਹ ਕੰਮ ਨਹੀਂ ਕਰਨਾ,
ਆ ਪਿਆ ਲੈ ਲਓ।
ਆਪੋ ਆਪਣੇ ਖਾਓ। ਅਸੀਂ ਸਾਰਿਆਂ ਨੇ ਗੋਲ ਗੱਪੇ ਨਾ ਵੰਡ ਲਏ ਨੇਗੇ ਆਪਦੇ ਆਪਦੇ ਪੰਜ ਪੰਜ। ਦੇਖੀ ਲੈ,
ਆ ਉਹ ਪਤਾ ਹੀ ਨਹੀਂ ਨਹੀਂ ਪਤਾ ਪਸੰਦ ਸੀ।
ਇਹ ਕੁੜੀ ਤਾਂ ਨਾ, ਹਾਏ ਹਾਏ, ਹੱਥ ਚਮਚ ਲੈ ਕੇ ਆਉਣੀ ਹੁਣ ਤੋੜ ਤੋੜ ਕੇ।
ਕਹਿੰਦਾ ਜਮੇ ਖਾਣਾ ਹੀ ਨਹੀਂ ਆਉਂਦਾ ਹੈਗਾ। ਭੰਨ ਕੇ ਉਹਨੂੰ ਉਹਦਾ ਪਾਣੀ ਡੋਲ੍ਹ ਲੂ ਕੌਲੀ 'ਚ, ਫਿਰ ਉਹਨੂੰ ਕੱਚੇ ਐਂ ਖਾਊਗਾ, ਉਹ ਕੀ ਫਾਇਦਾ ਹੋਇਆ?
ਹਾਂ,
ਆ ਵੀ ਦੇਖ ਲਓ।
ਕਾੜੇ ਵਾਲੇ ਨੇ।
ਕਿਹੜੇ ਨੇ ਫਿਰ ਮੈਂ ਖਾ ਲੈਣਾ, ਨਾ ਖਾਓ।
ਹਾਂ ਮਾਮਾ।
ਕਿਉਂ?
ਲੈ ਦੇ ਦੇ ਸਾਨੂੰ, ਦੇ ਦੇ, ਕਿਹੜੇ ਨੇ ਇਹ ਤਾਂ।
ਜ਼ਰੂਰੀ ਆ।
ਨਾ ਤਾਂ ਕਹਿੰਦੇ ਕਰੰਚੀ ਕਰੰਚੀ ਵਧੀਆ ਲੱਗਦੇ ਨੇਗੇ।
ਬਾਲੇ ਗਏ ਚੀੜੇ ਨੇ।
ਚੱਲ ਨਾ ਖਾ ਫਿਰ, ਨਾਲੇ ਖਾਈ ਜਾਂਦੀ ਨਾਲੇ ਚਿੜੀ ਚਿੜੇ ਕਰੀ ਜਾਂਦੀ।
ਖਾਣ ਤਾਂ ਹੈਗੀ ਨੇ ਫਿਰ ਹੁਣ।
ਪਾਣੀ ਆਹਾ ਹਾ ਹਾ ਹਾ, ਇਹ ਆ ਹੋ ਗਿਆ ਮੂੰਹ ਚ, ਐਡੇ ਵੱਡੇ ਮੂੰਹ ਚ। ਚੱਲ ਗਾਇਸ, ਖਾਣ ਪੀਣ ਹੋ ਗਿਆ ਹੈਗਾ। ਖਾਣ ਪੀਣ ਕਰਕੇ ਆਓ ਦੇਖੋ, ਗਲੀ ਤਾਂ ਬਰਸ਼ ਕਰਨ ਲੱਗ ਗਈ ਹੈਗੀ ਤੇ ਫਤਿਹ ਹੁਣ ਕੀ ਕਰਨ ਲੱਗ ਰਿਹਾ ਹੈਗਾ ਜੋ ਦੇਖੋ ਬਾਹਰ ਹੈ ਫੁੱਟਬਾਲ। ਕਿਉਂ ਗਮਲੇ ਭੰਨੀ ਜਾਂਦਾ ਮੁੰਡੇ?
ਵਾਹ ਵੀ।
ਬੋਡੀਗਾਰਡ ਹੈ।
ਤੇ ਇੱਥੇ ਲੁਕ ਖੜੀ ਆ ਤੁਸੀਂ, ਇੱਥੇ ਮੂੰਹ ਤੇ ਕਰ ਰਹੇ ਹੋ ਆਪਣੀ ਸਫਾਈ ਹੈ?
ਮੂੰਹ ਧੋਤਾ।
ਗਲੋ ਕਰਨ ਲੱਗ ਗਿਆ ਮੂੰਹ, ਕਹਿੰਦੀ ਮੇਰਾ ਗਲੋ ਕਰਨ ਲੱਗ ਗਿਆ। ਦੇਖੋ ਕਹਿੰਦੀ ਕਿੰਨਾ ਚਿੱਟਾ ਰੰਗ ਹੋ ਗਿਆ।
ਧੋਤਾ ਹੈਗਾ ਮੂੰਹ।
ਹਾਂ, ਰੋਜ਼ ਦਵਾਈ ਦਵਾਈ ਲਾਉਂਦੀ ਹੈਗੀ ਮੂੰਹ ਤੇ, ਤਾਂ ਕਰਕੇ ਮੇਰਾ ਕਾਲਾ ਹੈ।
ਰੰਗ ਪਹਿਲਾਂ ਕਾਲਾ ਕਦੋਂ ਸੀ ਮੇਰਾ? ਕਾਲਾ ਕਦੋਂ ਸੀ ਮੈਂ?
ਦੇਖ ਮੇਰਾ ਤੇਰੇ ਕੋਲ ਕਾਲਾ ਲੱਗਦਾ ਕਿ ਕਿੰਨਾ ਕਾਲਾ ਲੱਗਦਾ ਗਾ?
ਬਹੁਤ ਚਿੱਟਾ ਜੀ, ਬਹੁਤ ਚਿੱਟਾ।
ਨਾ ਮੈਂ ਤਾਂ ਸਾਊਥ ਅਫਰੀਕਾ ਤੋਂ ਆਇਆ ਹੂੰਗਾ, ਮੈਂ ਤਾਂ ਬਲੈਕ ਬਲੈਕ ਹਾਂ। ਇਹ ਵਿਚਾਰ ਨੂੰ ਕਿਉਂ ਤੰਗ ਕਰਨ ਲੱਗੀ ਹੈਗੀ? ਟੋਪੀ ਦਿੱਤੀ ਉੱਥੇ, ਤੰਗ ਕਰਦੇ ਤੈਨੂੰ ਇਹ।
ਟੋਪੀ ਲੱਭੀ ਆ।
ਲੈ। ਇਹ ਕੀ ਕਰਤਾ, ਕੀ ਕਰਤਾ ਤੇਰੇ ਨਾਲ?
ਗਲੇ 'ਚ ਪਾ ਲਿਆ ਹਾਰ।
ਹਾਰ ਪਾਤਾ ਤੇਰੇ ਗਲੇ 'ਚ। ਆ ਕੀ ਕਰਤਾ? ਲੈ, ਫੇਰ ਬਣਾਤੀ ਤੂੰ ਉਹੀ। ਚੱਕ ਲਾਤਾ, ਵੈਰੀ ਗੁੱਡ। ਚਲ ਆ ਜਾਓ ਬਈ, ਠੰਡ 'ਚ ਫਿਰੀ ਜਾਂਦੇ ਬਾਹਰ। ਇਹ ਆਇਆ ਮੁੰਡੇ, ਠੰਡ ਬਹੁਤ ਆ, ਹਨੇਰਾ ਹੋਇਆ ਪਿਆ।
ਆ ਗਿਆ।
ਲਿਆਓ ਜੀ ਕੌਫੀ ਕੂਫੀ ਪੀਏ ਹੁਣ। ਚਲੋ ਜੀ ਗਾਇਸ, ਹੁਣ ਆਪਣਾ ਖਾਣ ਪੀਣ ਹੋ ਗਿਆ ਗਰਮ ਗਰਮ। ਹੁਣ ਮੂੰਗਫਲੀ ਖਾਂਦੇ ਹੈਗੇ, ਮੂੰਗਫਲੀ ਲਿਆਂਦੀ ਹੈਗੀ ਤੇ ਮੂੰਗਫਲੀ ਦਾ ਲੈਂਦੇ ਆ ਲੁਤਫ। ਆਹ ਠੰਡ ਬੜੀ ਹੈਗੀ ਬਾਹਰ। ਹੁਣ ਅਸੀਂ ਮੂੰਗਫਲੀ ਖਾ ਰਹੇ ਹਾਂ ਸਾਰੇ ਜਣੇ ਬੈਠੇ। ਆ ਦੇਖੋ, ਨਾਲੇ ਫਤਿਹ ਖਾ ਰਿਹਾ ਹੈਗਾ, ਨਾਲੇ ਬਿਮਾਰ ਆ, ਨਾਲ ਫੇਰ ਵੀ ਮੂੰਗਫਲੀ ਚੱਲ ਰਹੀ ਹੈਗੀ ਇਹਦੀ। ਗਲੀ ਤਾਂ ਨਹੀਂ ਖਾਣੀ ਮੂੰਗਫਲੀ? ਆਜੋ ਵੀਰੇ। ਚਲੋ ਗਾਇਸ, ਹੁਣ ਅਸੀਂ ਮੂੰਗਫਲੀ ਵਗੈਰਾ ਖਾ ਲਈਏ ਤੇ ਨਾਲੇ ਟੀਵੀ ਦੇਖੋ ਸਾਹਮਣੇ ਕਾਰਟੂਨ ਚੱਲ ਰਹੇ ਨੇਗੇ, ਟੀਵੀ ਦਾ ਲੈ ਰਹੇ ਨੇ ਮਜ਼ਾ ਬੱਚੇ। ਤੇ ਅੱਜ ਦਾ ਜਿਹੜਾ ਬਲੌਗ ਆ ਨਾਲੇ ਆਪਾਂ ਇੱਥੇ ਇਹਦੇ ਖਤਮ ਕਰ ਦਿਆਂਗੇ। ਜੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਗਾਇਸ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ, ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਕੱਲ ਨੂੰ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ bye bye, good night,
Bye bye, good night, bye
bye. ਹੋ ਗਿਆ, ਐਂਡ ਹੋ ਗਿਆ ਆਪਣਾ ਬਲੌਗ ਅੱਜ।
bye bye.
<laughs>